ਦੇਖੋ ਜੀ, ਬਾਰਾਂ ਸਾਲ ਮੈਂ ਲੋਕਾਂ ਦੀ ਲੜਾਈ ਲੜੀ ਆ, ਲੋਕਾਂ ਦੇ ਮੁੱਦੇ ਚੱਕੇ ਆ, ਪਰ ਅੱਜ ਕੱਲ੍ਹ ਕੀ ਮੈਂ ਦੇਖ ਰਿਹਾ ਵਾਂ, ਪਾਰਟੀਆਂ ਮੂਹਰੇ ਕਿਵੇਂ ਆਉਂਦੀਆਂ ਨੇ ਇੱਕ ਦੂਜੇ ਨੂੰ ਬਦਨਾਮ ਕਰਕੇ। ਦੇਖੋ, ਹਰੇਕ ਬੰਦਾ ਆਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਵੀ ਜਿਹੜੇ ਹੈਗੇ ਆ ਆਪਣੇ BJP ਆ, ਉਹ ਕਿਸਾਨ ਵਿਰੋਧੀ ਆ ਪਾਰਟੀ, ਆਹੀ ਬਸ ਉਹਨੂੰ ਦਿਖਾਇਆ ਜਾ ਰਿਹਾ ਵਾ, ਕਿਉਂਕਿ ਜਿਹੜੇ ਇਹਨਾਂ ਦੇ ਵੱਡੇ ਵੱਡੇ ਆਗੂ ਆ, ਉਹ ਕਹਿਣ ਦਾ ਭਾਵ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਕਿਸਾਨਾਂ ਦੇ ਹਮਦਰਦ ਆ, ਕੌਣ ਬੇਗਾਨੇ ਆ। ਹੁਣ ਤੁਸੀਂ ਦੇਖ ਲਓ, ਕੰਗਨਾ ਜੀ ਆ, BJP ਦੀ ਐਮ ਪੀ ਆ, ਉਹਨਾਂ ਦੀ ਫਿਲਮ ਅਜੇ ਆਈ ਨਹੀਂ, ਸੈਂਸਰ ਵੱਲੋਂ ਪਾਸ ਨਹੀਂ ਹੋਈ, ਝੰਡੇ ਲੈ ਕੇ ਪਹੁੰਚ ਜਾਂਦੇ, ਕਹਿੰਦੇ ਅਸੀਂ ਤਾਂ ਫਿਲਮ ਲੱਗਣ ਨਹੀਂ ਦੇਣੀ। ਉਹਨੇ ਫਿਲਮ ਅਜੇ ਆਈ ਨਹੀਂ, ਪਰ ਬੁੱਢਾ ਨਾਲਾ ਆਏ ਨੂੰ ਵੀਹ ਸਾਲ ਹੋ ਗਏ, ਉੱਥੇ ਝੰਡੇ ਲੈ ਕੇ ਕੋਈ ਨਹੀਂ ਪਹੁੰਚਿਆ ਬਾਈ ਜੀ। ਅੱਜ ਬਾਹਲੀ ਯਾਨੀ ਇੰਨੀ ਕੁ ਇਹਨਾਂ ਨੇ ਬੇਰੁਜ਼ਗਾਰੀ ਕਰਤੀ ਹੈ, ਕਰਾਂ ਇੰਨੀ ਕੁ ਕਰਤੀ ਆ, ਯਾਨੀ ਜਿੰਨਾ ਵੀ ਪੈਸਾ ਆਉਂਦਾ ਵਾ ਉਹ ਹਵਾਈ ਜਹਾਜ਼ਾਂ 'ਚ ਅਤੇ ਹੋਰ ਕੰਮਾਂ ਦੇ ਵਿੱਚ ਜ਼ਰੂਰ ਲੱਗਦਾ ਵਾ, ਪਰ ਲੋਕਾਂ 'ਤੇ ਨਹੀਂ ਲੱਗਦਾ। ਕਰਾਂ ਮੁੱਦੇ ਹੀ ਮੁੱਦੇ ਚੱਕਾਂਗੇ ਕਿਰਾ, ਅਸੀਂ ਤਾਂ ਮਸਤ ਤਾਂ ਸੋਚ ਲਿਆ ਵੀ ਜੇ ਮਰਨਾ ਵਾ ਅਸੀਂ ਮੁੱਦੇ ਚੁੱਕਦੇ ਚੁੱਕਦੇ ਮਰਨਾ ਵਾ। ਤੁਸੀਂ ਮੈਨੂੰ ਤਾਂ ਲੱਗਦਾ ਅਸੀਂ ਕਫਨ ਨਾਲ ਹੀ ਰੱਖਦੇ ਹਾਂ ਚੌਵੀ ਘੰਟੇ ਬਾਈ, ਕਰਾ ਕਫਨ ਨਾਲ ਹੀ ਰੱਖਦੇ ਹਾਂ। ਹੁਣ ਤਾਂ ਤਾਸ਼ ਦੀ ਡੱਬੀ ਡੱਬੀ ਵੀ ਜੇਲ੍ਹ 'ਚ ਪਾ ਕੇ ਰੱਖਣ ਲੱਗ ਗਏ, ਕਿਉਂਕਿ ਮੈਨੂੰ ਪਤਾ ਵਾ ਪਰਚਾ ਪੁਰਚਾ ਹੋ ਗਿਆ, ਜੇਲ੍ਹ 'ਚ ਖੇਲਣੀ ਪੈਣੀ ਆ, ਭਾਬੀ ਦੇ ਤਾਂ ਖੇਲ ਲਾਂਗੇ ਕਿਉਂਕਿ ਦੁਸ਼ਮਣੀ ਦੁਸ਼ਮਣ ਬਣ ਗਿਆ। ਮੈਂ ਕਿਹਾ ਹੁਣ ਦੋਸਤ ਵੀ ਕੋਈ ਨਾ ਕੋਈ ਚਾਹੀਦੇ ਆ। ਜਿਹੜਾ ਬੰਦਾ ਮੁੱਖ ਮੰਤਰੀ ਹੁੰਦਾ ਵਾ ਉਹ ਤੋਂ ਚੀਜ਼ ਮੰਗਦਾ ਹੁੰਦਾ ਜਿਹਦੇ ਪੱਲੇ ਕੁਛ ਹੁੰਦਾ ਵਾ, ਜਿਹਦੇ ਪੱਲੇ ਕੱਖ ਨਹੀਂ ਆ। ਹੁਣ ਸੁਖਬੀਰ ਬਾਦਲ ਦੇ ਦੇ ਖਿਲਾਫ ਧਰਨਾ ਲੱਗਿਆ, ਦੇਖਿਆ? ਐਨ ਓ ਸੀ ਦਾ ਨਹੀਂ ਪਤਾ ਲੱਗਿਆ। ਵਿਧਾਨ ਸਭਾ ਦੇ ਵਿੱਚ ਕਹਿ ਦਿੰਦੇ ਐਨ ਓ ਸੀ ਦੀ ਲੋੜ ਨਹੀਂ ਆ, ਤਹਿਸੀਲਦਾਰ ਕਹਿੰਦਾ ਲੋੜ ਆ ਜੀ ਲਿਆਓ। ਅੱਜ ਦਾ ਕਹਾਣੀ ਫੰਡਾ ਪਤਾ ਲੱਗਿਆ ਤੇ ਹੁਣ ਤੁਸੀਂ ਦੋ ਚਾਰ ਦਿਨਾਂ ਨੂੰ ਦੇਖ ਲਿਓ, ਤਹਿਸੀਲਦਾਰ ਨੇ ਪੰਗਾ ਪੈਣਾ ਮੇਰਾ।
ਸਮਾਜ ਸੇਵੀ ਟੀਟੂ ਬਾਣੀਆਂ ਆਪਣੇ ਸਾਥੀਆਂ ਸਮੇਤ ਅੱਜ ਅਕਾਲੀ ਦਲ ਨੂੰ ਅਲਵਿਦਾ ਆਖ ਭਾਜਪਾ ਵਿੱਚ ਸ਼ਾਮਲ ਹੋਏ। ਉਹਨਾਂ ਨੂੰ ਪਾਰਟੀ ਦੇ ਕੌਮੀ ਕਾਰਜਕਾਰੀ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਭਾਜਪਾ ਵਿੱਚ ਸ਼ਾਮਲ ਕੀਤਾ, ਜਿਨ੍ਹਾਂ ਨੇ ਇਸ ਮੌਕੇ ਵਿਰੋਧੀ ਪਾਰਟੀ ਨੂੰ ਜੰਮ ਕੇ ਨਿਸ਼ਾਨੇ ਤੇ ਲਿਆ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਟੀਟੂ ਬਾਣੀਆਂ ਨੇ ਕਿਹਾ ਕਿ ਉਹ ਬਾਰਾਂ ਸਾਲ ਬਾਅਦ ਸਹੀ ਪਾਰਟੀ ਵਿੱਚ ਆਏ ਹਨ। ਹਾਲਾਂਕਿ ਉਹ ਇਸ ਮੌਕੇ ਪਹਿਲਾਂ ਅਕਾਲੀ ਦਲ ਵਿੱਚ ਸਨ, ਲੇਕਿਨ ਅਕਾਲੀ ਦਲ ਬਤੌਰ ਵਿਰੋਧੀ ਧਿਰ ਭੂਮਿਕਾ ਨਿਭਾਉਣ ਦੀ ਬਜਾਏ ਲੋਕਾਂ ਨੂੰ ਕੱਢਣ ਅਤੇ ਸ਼ਾਮਲ ਕਰਵਾਉਣ ਵਿੱਚ ਲੱਗੀ ਹੋਈ ਹੈ। ਇਸ ਮੌਕੇ ਉਹਨਾਂ ਨੇ ਸੂਬਾ ਸਰਕਾਰ ਨੂੰ ਵੀ ਜੰਮ ਕੇ ਨਿਸ਼ਾਨੇ ਤੇ ਲਿਆ।
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਾਰਾਂ ਸਾਲ ਮੈਂ ਲੋਕਾਂ ਦੀ ਲੜਾਈ ਲੜੀ ਆ, ਲੋਕਾਂ ਦੇ ਮੁੱਦੇ ਚੱਕੇ ਆ, ਪਰ ਅੱਜ ਕੱਲ੍ਹ ਕੀ ਮੈਂ ਦੇਖ ਰਿਹਾ ਵਾਂ, ਪਾਰਟੀਆਂ ਮੂਹਰੇ ਕਿਵੇਂ ਆਉਂਦੀਆਂ ਨੇ ਇੱਕ ਦੂਜੇ ਨੂੰ ਬਦਨਾਮ ਕਰਕੇ।
ਹੁਣ ਦੇਖੋ, ਹਰੇਕ ਬੰਦਾ ਆਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਵੀ ਜਿਹੜੇ ਹੈਗੇ ਆ ਆਪਣੇ BJP ਆ, ਉਹ ਕਿਸਾਨ ਵਿਰੋਧੀ ਆ ਪਾਰਟੀ। ਆਹੀ ਬਸ ਉਹਨੂੰ ਦਿਖਾਇਆ ਜਾ ਰਿਹਾ ਵਾ, ਕਿਉਂਕਿ ਜਿਹੜੇ ਇਹਨਾਂ ਦੇ ਵੱਡੇ ਵੱਡੇ ਆਗੂ ਆ, ਉਹ ਕਹਿਣ ਦਾ ਭਾਵ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੌਣ ਕਿਸਾਨਾਂ ਦੇ ਹਮਦਰਦ ਆ, ਕੌਣ ਬੇਗਾਨੇ ਆ। ਹੁਣ ਤੁਸੀਂ ਦੇਖ ਲਓ, ਕੰਗਨਾ ਜੀ ਆ, BJP ਦੀ ਐਮਪੀ ਆ, ਉਹਨਾਂ ਦੀ ਫਿਲਮ ਅਜੇ ਆਈ ਨਹੀਂ, ਸੈਂਸਰ ਵੱਲੋਂ ਪਾਸ ਨਹੀਂ ਹੋਈ, ਝੰਡੇ ਲੈ ਕੇ ਪਹੁੰਚ ਜਾਂਦੇ, ਕਹਿੰਦੇ ਅਸੀਂ ਤਾਂ ਫਿਲਮ ਲੱਗਣ ਨਹੀਂ ਦੇਣੀ। ਉਹਨੇ ਫਿਲਮ ਅਜੇ ਆਈ ਨਹੀਂ, ਪਰ ਬੁੱਢਾ ਨਾਲਾ ਆਏ ਨੂੰ ਵੀਹ ਸਾਲ ਹੋ ਗਏ, ਉੱਥੇ ਝੰਡੇ ਲੈ ਕੇ ਕੋਈ ਨਹੀਂ ਪਹੁੰਚਿਆ ਬਾਈ ਜੀ।
ਹੂੰ
ਕਿਰਾਂ ਰੋਜ਼ ਨੌਜਵਾਨ ਚਿੱਟੇ ਨਾਲ ਮਰ ਰਹੇ ਆ, ਯਾਨੀ ਕਹਿਣ ਦਾ ਭਾਵ ਕੁੜੀਆਂ ਤੱਕ ਨਸ਼ੇ ਚਿੱਟੇ ਕਰਨ ਕਰਨ ਲੱਗ ਗਈਆਂ, ਪਰ ਝੰਡੇ ਲੈ ਕੇ ਕੋਈ ਨਹੀਂ ਪਹੁੰਚਦਾ।
ਚਲੋ ਮੁੱਦੇ ਵਾਲੀ ਆਪਾਂ ਗੱਲ ਕਰਾਂਗੇ, ਲੇਕਿਨ BJP 'ਚ ਸ਼ਾਮਿਲ ਹੋਣ ਦਾ ਮੇਨ ਸਭ ਤੋਂ ਵੱਡਾ ਕਾਰਨ ਕੀ ਸੀਗਾ ਜੀ?
ਹਾਂਜੀ, ਦੇਖੋ ਜੀ, ਪਾਰਟੀ ਸਾਡੀ ਜਿਹੜੀ ਹੈਗੀ ਹੈ ਨਰਿੰਦਰ ਮੋਦੀ ਸਾਹਿਬ ਸਾਡੇ ਪੀਐਮ ਨੇ ਕਰਾਂ, ਅਸੀਂ ਚਾਹੁੰਦੇ ਆ ਵੀ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਪੈਰਾਂ 'ਤੇ ਖੜ੍ਹਾ ਹੋਵੇ ਕਰਾਂ, ਬੁੱਢਾ ਨਾਲਾ ਸਾਫ਼ ਹੋਵੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਹੋਵੇ ਕਰਾਂ। ਅਤੇ ਜਿਹੜੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਪੈਰ ਪੈਰ 'ਤੇ, ਜਦੋਂ ਕਰੋਨਾ ਆਇਆ ਸੀਗਾ ਹਰੇਕ ਸਟੇਟ ਥੋੜ੍ਹੀ ਮੋਟੀ ਸਟੈਂਡ ਹੋ ਗਈ ਕਰਾਂ, ਪੈਰਾਂ 'ਤੇ ਖੜ੍ਹਾ ਹੋ ਗਈ, ਪਰ ਪੰਜਾਬ ਦੇ ਵਿੱਚ ਅੱਜ ਬਾਹਲੀ ਯਾਨੀ ਇੰਨੀ ਕੁ ਇਹਨਾਂ ਨੇ ਬੇਰੁਜ਼ਗਾਰੀ ਕਰਤੀ ਹੈ ਕਰਾਂ, ਇੰਨੀ ਕੁ ਕਰਤੀ ਆ, ਯਾਨੀ ਜਿੰਨਾ ਵੀ ਪੈਸਾ ਆਉਂਦਾ ਵਾ ਉਹ ਹਵਾਈ ਜਹਾਜ਼ਾਂ 'ਚ ਅਤੇ ਹੋਰ ਕੰਮਾਂ ਦੇ ਵਿੱਚ ਜ਼ਰੂਰ ਲੱਗਦਾ ਵਾ, ਪਰ ਲੋਕਾਂ 'ਤੇ ਨਹੀਂ ਲੱਗਦਾ ਕਰਾਂ। ਜਿੰਨੀਆਂ ਵੀ ਸਕੀਮਾਂ ਆਉਂਦੀਆਂ ਨੇ ਕਰਾਂ, ਅਤੇ ਫਿਰ ਉਹ ਜਿਵੇਂ ਸੋ ਕਹਿੰਦੇ ਆ ਨਾ ਜੇ, ਕਿਉਂਕਿ ਜਿਹਦੀ ਬਿੱਲੀ ਉਹਨੂੰ ਮਿਆਊ, ਜਿਵੇਂ ਭਗਵੰਤ ਮਾਨ ਜੀ ਆ, ਭਗਵੰਤ ਮਾਨ ਜੀ ਉੱਥੇ ਪੱਲਾ ਅੱਡ ਕੇ ਜਾਂਦੇ ਆ, ਪੱਲਾ ਅੱਡਦੇ ਆ, ਕਹਿੰਦੇ ਜੀ ਕਰਜ਼ਾ ਵਧਾ ਦਿਓ, ਕੋਈ ਹੋਰ ਨਹੀਂ ਕਹਿੰਦੇ ਕਰਾਂ ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਬੁੱਢਾ ਨਾਲਾ ਸਾਫ਼ ਕਰਨਾ।
ਹੂੰ ਹੂੰ
ਲੈ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬੁੱਢਾ ਨਾਲਾ ਲੁਧਿਆਣੇ ਦਾ ਸਾਫ਼ ਕਰ ਦਿਓ, ਤੁਹਾਨੂੰ ਜਿੰਨਾ ਫੰਡ ਚਾਹੀਦਾ ਵਾ ਮੈਨੂੰ ਦੱਸੋ ਕਰਾਂ, ਫੰਡ ਮੈਂ ਜਿੱਥੋਂ ਮਰਜ਼ੀ ਅਰੇਂਜਮੈਂਟ ਕਰਾਂ, ਚਾਹੇ ਮੈਂ ਮੋਦੀ ਸਾਹਿਬ ਦੇ ਅਸੀਂ ਹੈਗੇ ਆ, ਅਸੀਂ ਪੈਰ ਫੜੀਏ।
ਹੂੰ
ਹਾਂ, ਜਿੰਨਾ ਵੀ ਫੰਡ ਆਉਂਦਾ ਵਾ ਅੱਜ ਇੱਧਰ ਉੱਧਰ ਲਾ ਦਿੰਦੇ ਨੇ, ਕਹਿੰਦੇ ਜੀ ਬੁੱਢਾ ਨਾਲਾ ਸਾਫ਼ ਨਹੀਂ ਹੁੰਦਾ ਜੀ ਕਿਰਾ ਅਤੇ ਐਂ ਆ। ਅਤੇ ਮੈਨੂੰ ਤਾਂ ਲੱਗਦਾ ਵਾ ਵੀ ਅੱਜ ਵੀ ਪੰਜਾਬ ਦੇ ਵਿੱਚ BJP ਸਰਕਾਰ ਆ, ਜੇ ਬਿੱਲਾ ਵੀ ਮਰ ਜਾਵੇ ਪੰਜਾਬ ਦੇ ਵਿੱਚ ਧਰਨੇ ਲਾਉਣ ਦਿੱਲੀ ਵੱਲ ਹੋ ਲੈਂਦੇ ਆ, BJP ਦੇ ਖਿਲਾਫ ਧਰਨੇ ਲੱਗਦੇ ਆ। ਅਸੀਂ ਪਹਿਲਾਂ ਦੇਖਦੇ ਹੁੰਦੇ ਸੀਗੇ ਸਰਕਾਰ ਜਿਹਦੀ ਹੁੰਦੀ ਸੀਗੀ ਉਹ ਉਹਨਾਂ ਦੇ ਖਿਲਾਫ ਧਰਨੇ ਲਾਉਂਦੇ ਹੁੰਦੇ ਸੀਗੇ, ਬਾਕੀ ਪਾਰਟੀਆਂ ਵਿਰੋਧੀ ਧਿਰ ਦਾ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਪਰ ਇਸ ਗੱਲ ਤਾਂ ਪੁੱਠਾ ਵਾ ਕਰਾਂ, ਕਹਿੰਦਾ ਇੱਥੇ ਕੁੱਤਾ ਮਰੇ ਪੰਜਾਬ ਦੇ ਵਿੱਚ, ਧਰਨਾ ਲੱਗੇ ਦਿੱਲੀ ਦੇ ਵਿੱਚ ਕਰਾਂ।
ਚਲੋ ਇਹਦੇ ਨਾਲ ਤੁਸੀਂ ਹੁਣ ਜਿਹੜੇ ਕਿੰਨੇ ਸਾਥੀਆਂ ਦੇ ਨਾਲ ਆਏ ਹੋ ਤੁਸੀਂ ਹੁਣ BJP?
ਹਾਂਜੀ, ਦੇਖੋ ਜੀ, ਮੇਰੇ ਮੈਨੂੰ ਰਾਤ ਹੀ ਭਾਜੀ ਨਾਲ ਗੱਲਬਾਤ ਹੋਈ ਆ, ਅਸੀਂ ਪੰਦਰਾਂ ਵੀਹ ਮੇਰੇ ਸਾਥੀ ਸੀਗੇ ਕਰਾਂ, ਅਤੇ ਕੋਈ ਗੱਲ ਨਹੀਂ ਆ, ਹੁਣ ਮੈਂ ਮੁੱਲਾਂਪੁਰ ਦੇ ਵਿੱਚ ਵੱਡਾ ਫੰਕਸ਼ਨ ਕਰਕੇ ਅਤੇ ਮੈਂ ਆਪਦੇ ਵੱਡੇ ਯਾਨੀ BJP ਲੀਡਰ ਨੂੰ ਬੁਲਾਊਂਗਾ ਜੀ।
ਹੂੰ ਹੂੰ ਚਲੋ ਭਾਜਪਾ ਦੇ ਵਿੱਚ ਤੁਸੀਂ ਆ ਗਏ, ਮੋਦੀ ਸਾਹਿਬ ਨਾਲ ਮਿਲ ਕੇ ਕੋਈ ਮੁੱਦੇ ਚੱਕੋਗੇ ਪੰਜਾਬ ਦੇ, ਕੋਈ ਗੱਲਬਾਤ?
ਹਾਂਜੀ, ਮੁੱਦੇ ਹੀ ਮੁੱਦੇ ਚੱਕਾਂਗੇ ਵੀਰ, ਅਸੀਂ ਤਾਂ ਮਸਤ ਤਾਂ ਸੋਚ ਲਿਆ ਵੀ ਜੇ ਮਰਨਾ ਵਾ ਅਸੀਂ ਮੁੱਦੇ ਚੁੱਕਦੇ ਚੁੱਕਦੇ ਮਰਨਾ ਵਾ।
ਹੂੰ ਹੂੰ
ਤੁਸੀਂ ਮੈਨੂੰ ਤਾਂ ਲੱਗਦਾ ਅਸੀਂ ਕਫਨ ਨਾਲ ਹੀ ਰੱਖਦੇ ਹਾਂ ਚੌਵੀ ਘੰਟੇ ਬਾਈ ਕਰਾ, ਕਫਨ ਨਾਲ ਹੀ ਰੱਖਦੇ ਹਾਂ।
ਹੂੰ
ਹੁਣ ਤਾਂ ਤਾਸ਼ ਦੀ ਡੱਬ- ਡੱਬੀ ਵੀ ਜੇਲ੍ਹ 'ਚ ਪਾ ਕੇ ਰੱਖਣ ਲੱਗ ਗਏ, ਕਿਉਂਕਿ ਮੈਨੂੰ ਪਤਾ ਵਾ ਪਰਚਾ ਪੁਰਚਾ ਹੋ ਗਿਆ ਜੇਲ੍ਹ 'ਚ ਖੇਲਣੀ ਪੈਣੀ ਆ, ਭਾਬੀ ਦੇ ਤਾਂ ਖੇਲ ਲਾਂਗੇ ਕਰਾ, ਕਿਉਂਕਿ ਦੁਸ਼ਮਣੀ ਦੁਸ਼ਮਣ ਬਣ ਗਿਆ।
ਹੂੰ ਹੂੰ
ਮੈਂ ਕਿਹਾ ਹੁਣ ਦੋਸਤ ਵੀ ਕੋਈ ਨਾ ਕੋਈ ਚਾਹੀਦੇ ਆ, ਕਿਉਂਕਿ ਅਸੀਂ ਦੇਖੋ ਜਦੋਂ ਆਪਣਾ ਕਿਸਾਨਾਂ ਦਾ ਚੱਲਿਆ ਧਰਨਾ ਚੱਲਿਆ, ਅਸੀਂ ਵੀ ਮੋਦੀ ਸਾਹਿਬ ਨੂੰ ਅਪੀਲ ਕੀਤੀ ਆ ਵੀ ਕਿਸਾਨਾਂ ਦੀ ਸਮਝ ਵਿੱਚ ਨਹੀਂ ਆਉਂਦਾ ਤਾਂ ਤੁਸੀਂ ਕੈਂਸਲ ਕਰ ਦਿਓ ਕਾਨੂੰਨ।
ਹੂੰ
ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਉਹਦੇ ਵਿਚਲੇ ਬੰਦੇ ਮਾੜੇ ਹੁੰਦੇ ਆ ਜਿਹੜੇ ਪਾਰਟੀ ਛਵੀ ਨੂੰ ਖਰਾਬ ਕਰਦੇ ਨੇ ਜਾਂ ਵਧੀਆ ਬਣਾਉਂਦੇ ਨੇ।
ਹੁਣ ਤੱਕ ਤੁਸੀਂ ਬਹੁਤ ਵੱਡੇ ਵੱਡੇ ਜਿਹੜੇ
ਹਾਂਜੀ,
ਬਿੱਟੂ ਜੀ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਤੁਸੀਂ ਕਹਿੰਦੇ ਸੀ?
ਉਹ ਰਵਨੀਤ ਬਿੱਟੂ ਅੱਜ ਪਾਰਟੀ ਜੁਆਇਨ ਕਰਨ ਲੱਗੇ, ਮੈਂ ਉਹਨੂੰ ਮਿਸ ਬਹੁਤ ਕਰ ਰਿਹਾ ਵਾਂ, ਯਾਦ ਬਹੁਤ ਕਰ ਰਿਹਾ ਵਾਂ।
ਹੂੰ ਨਹੀਂ, ਕਿਤੇ ਨਾ ਕਿਤੇ ਇੱਕ ਟਾਈਮ ਤੇ ਵਿਰੋਧ ਕੀਤਾ ਸੀਗਾ।
ਰਾਤ ਮੈਂ ਸੁੱਤਾ ਸੁੱਤਾ ਵੀ ਨਹੀਂ। ਬਾਈ ਵਿਰੋਧ ਨਹੀਂ ਹੁੰਦਾ, ਤੁਸੀਂ ਗੱਲ ਸੁਣੋ, ਗਲੀਸ ਉਹਦੇ ਲੱਗਦਾ ਹੁੰਦਾ ਵਾ ਜਿਹੜਾ ਇੰਜਨ ਪੱਖਾ ਚੱਲਦਾ ਹੋਵੇ, ਉਹਨੂੰ ਹੋਰ ਚਲਾਉਣ ਵਾਸਤੇ, ਤੇਜ਼ ਚਲਾਉਣ ਵਾਸਤੇ।
ਹੂੰ
ਉਹ ਚੱਲ ਗਿਆ, ਉਹ ਬਣ ਗਿਆ ਮੰਤਰੀ
ਹੂੰ
ਰਵਨੀਤ ਬਿੱਟੂ।
ਨਹੀਂ, ਹੁਣ ਤੱਕ ਮਤਲਬ ਗਰੀਸ ਲਾਉਣ ਦਾ ਕੰਮ ਕਰਦੇ।
ਬਾਈ ਜੀ ਦੇਖੋ, ਗੱਲ ਸੁਣੋ ਧਿਆਨ ਨਾਲ, ਬੰਦਾ ਉਹ ਤੋਂ ਹੀ ਮੰਗਦਾ ਹੁੰਦਾ। ਅਸੀਂ ਅੱਜ ਭਗਵੰਤ ਮਾਨ ਦੇ ਖਿਲਾਫ ਧਰਨੇ ਲਾ ਰਹੇ ਹਾਂ, ਤੁਸੀਂ ਖਿਲਾਫ ਕਹਿੰਦੇ ਹੋ, ਅਸੀਂ ਤਾਂ ਉਹਨਾਂ ਨੂੰ ਉਹਨਾਂ ਦੀ ਯਾਨੀ ਗਲਤ ਦੱਸਦੇ ਹਾਂ ਵੀ ਆਹ ਚੀਜ਼ਾਂ ਤੁਹਾਡੀ ਗਲਤ ਨੇ, ਇਹਨੂੰ ਸਹੀ ਕਰ ਦਿਓ। ਜਿਹੜਾ ਬੰਦਾ ਮੁੱਖ ਮੰਤਰੀ ਹੁੰਦਾ ਵਾ ਉਹ ਤੋਂ ਚੀਜ਼ ਮੰਗਦਾ ਹੁੰਦਾ ਜਿਹਦੇ ਪੱਲੇ ਕੁਛ ਹੁੰਦਾ ਵਾ। ਜਿਹਦੇ ਪੱਲੇ ਕੱਖ ਨਹੀਂ ਆ, ਹੁਣ ਸੁਖਬੀਰ ਬਾਦਲ ਦੇ ਦੇ ਖਿਲਾਫ ਧਰਨਾ ਲੱਗਿਆ, ਦੇਖਿਆ? ਜੋ ਕੋਈ ਪੱਲੇ ਹੀ ਹੈ ਨਹੀਂ, ਕੀ ਕਰਨਾ ਧਰਨਾ ਲਾ ਕੇ? ਧਰਨਾ ਉਹਦੇ ਲੱਗਦਾ ਹੁੰਦਾ ਜਿਹੜਾ ਚੰਗਾ ਬੰਦਾ ਹੋਵੇ, ਜਿਹੜਾ ਆਪਾਂ ਆਪਣੀ ਨਾ ਪੰਜਾਬੀ ਦੇ ਭੁੱਖ ਨਹੀਂ ਮਰਦੀ, ਜੇ ਮੇਰੀ ਤਾਂ ਊਈਂ ਨਹੀਂ ਮਰਦੀ।
ਹੂੰ
ਜੇ ਲੀਡਰਾਂ ਨੇ ਸਕੂਲ ਬਣਾਤਾ, ਮੈਂ ਕਿਹਾ ਕਾਲਜ ਵੀ ਬਣਾਓ, ਆਹ ਵੀ ਕਰੋ, ਆਹ ਵੀ ਕਰੋ।
ਚਲੋ, ਤੁਸੀਂ ਤੁਸੀਂ ਬੀਜੇਪੀ ਜੁਆਇਨ ਕੀਤੀ ਆ, ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਨਗਰ ਨਿਗਮ ਇਲੈਕਸ਼ਨ ਇੱਕ ਤਰ੍ਹਾਂ ਦੇ ਘੋਸ਼ਿਤ ਹੋ ਗਏ ਹੋਏ ਨੇ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਪਿੰਡਾਂ ਦੇ ਵਿੱਚ ਜਾ ਕੇ ਵੀ ਤੁਹਾਨੂੰ ਕਰਨਾ ਪੈਣਾ ਉੱਥੇ ਕੰਪੇਨਿੰਗ ਕੋਈ ਪ੍ਰੋ?
ਹਾਂਜੀ, ਫਿਰ ਪਿੰਡ ਪਿੰਡਾਂ ਦੇ ਵਿੱਚ ਫਿਰ ਕੀ ਹੋ ਗਈ, ਜਾਵਾਂਗੇ ਜੀ ਕਿਰਾ? ਪਿੰਡ ਕਿਤੇ ਕੋਈ ਖਰੀਦੇ ਹੋਏ ਆ?
ਹੂੰ
ਪਿੰਡਾਂ ਦੇ ਵਿੱਚ ਜਾਵਾਂਗੇ ਕਿਰਾ? ਦੇਖੋ ਜੀ, ਹਰੇਕ ਲੀਡਰ ਨੂੰ ਵੋਟ ਮੰਗਣ ਦਾ ਅਧਿਕਾਰ ਦਿੱਤਾ, ਲੋਕਤੰਤਰ ਕਹਿੰਦੇ ਆ। ਜਿਹੜੇ ਨੂੰ ਆ ਕਹਿੰਦੇ ਲੋਕਤੰਤਰ ਖਤਰੇ ਵਿੱਚ ਆ, ਸੁਣਨ ਵਾਲੀ ਗੱਲ ਆ। ਹਰੇਕ ਨੂੰ ਵੋਟ ਮੰਗਣ ਦਾ ਅਧਿਕਾਰ ਆ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ। ਹਾਂ, ਜੇ ਕੋਈ ਕਿਸੇ ਨਾਲ ਨਹੀਂ ਸਹਿਮਤ, ਉਹਨੂੰ ਵੋਟ ਨਾ ਪਾਓ ਕਰਾ। ਆਹ ਤਾਂ ਕੋਈ ਗੱਲ ਨਹੀਂ ਆ ਵੀ ਝੰਡੇ ਲੈ ਕੇ ਤੁਸੀਂ ਉਹਦਾ ਵਿਰੋਧ ਕਰੋ ਜਾਂ ਲੜਾਈ ਝਗੜਾ ਕਰੋ ਜਾਂ ਤੁਸੀਂ, ਆਹ ਤਾਂ ਕੋਈ ਕੋਈ ਗੱਲਬਾਤ ਨਹੀਂ ਆ। ਹੁਣ ਦੱਸੋ ਤੁਸੀਂ, ਲੋਕਤੰਤਰ ਦਾ ਖਤਰਾ ਆਹ ਲੋਕ ਬਣੇ ਹੋਏ ਆ ਕਿ ਅਸੀਂ ਬਣੇ ਹੋਏ ਆ?
ਹੂੰ
ਵੋਟ ਪਾਉਣ ਦਾ ਅਧਿਕਾਰ ਹਰ ਇੱਕ ਨੂੰ ਆ ਤੇ ਮੰਗਣ ਦਾ ਵੋਟ ਹਰ ਇੱਕ ਨੂੰ ਆ। ਪਾਉਣੀ ਨਾ ਪਾਉਣੀ ਤੁਹਾਡੀ ਮਰਜ਼ੀ ਹੁੰਦੀ ਆ।
ਨਹੀਂ, ਹੁਣ ਤੱਕ ਤੁਸੀਂ ਬਥੇਰੇ ਮੁੱਦੇ ਚੱਕ ਚੁੱਕੇ ਹੋ, ਕਿਸੇ ਮੁੱਦੇ ਤੇ ਗੌਰ ਵੀ ਹੋਇਆ ਵਾ?
ਹਾਂਜੀ,
ਹੁਣ ਤੱਕ ਗੱਲਬਾਤ ਹੋਈ ਹੈ?
ਦੇਖੋ ਜੀ, ਗੌਰ ਤਾਂ ਦੇਖੋ ਜੀ ਹੁੰਦੀ ਹੁੰਦੀ ਆ ਜਦੋਂ ਪ੍ਰੈਸ ਮੀਡੀਆ 'ਤੇ ਖਬਰ ਚੱਲਦੀ ਆ ਨਾ, ਪ੍ਰੈਸ ਮੀਡੀਆ 'ਤੇ ਖਬਰ ਚੱਲਦੀ ਆ, ਸਾਡੀ ਗੱਲ ਛੱਡੋ ਕਰਾ, ਉਦੋਂ ਫਿਰ ਵੱਡਾ ਵੱਡਾ ਕੰਮ ਹੁੰਦਾ ਵਾ, ਉਦੋਂ ਫਿਰ ਵੱਡੇ ਵੱਡੇ ਦਿਲ ਧੜਕਦੇ ਆ ਕਰਾ।
ਹੂੰ ਹੂੰ ਹੂੰ
ਅੱਜ ਬੁੱਢਾ ਨਾਲਾ ਰੀੜ੍ਹ ਦੀ ਗੱਲ ਦੀ ਹੱਡੀ ਬਣਿਆ ਹੋਇਆ ਇਹਨਾਂ ਦੀ।
ਹੂੰ ਹੁਣ ਕਿਤੇ ਨਾ ਕਿਤੇ ਜਿਹੜਾ ਵਾਹ ਪੈ ਗਿਆ ਕੰਗਨਾ ਰਣੌਤ ਨਾਲ ਵੀ ਹੁਣ ਸਾਥੀ ਹੋ।
ਨਹੀਂ ਚਲੋ ਕੰਗਨਾ, ਦੇਖੋ ਜੀ ਗੱਲ ਸੁਣੋ, ਕੰਗਨਾ ਰਣੌਤ ਐਮ ਪੀ ਆ, ਬੀਜੇਪੀ ਦੀ ਐਮ ਪੀ ਆ।
ਹੂੰ ਹੂੰ
ਕਈ ਵਾਰ ਆਪਾਂ ਬੰਦੇ ਨੂੰ ਇੰਨਾ ਕੁ ਕਲ ਕਲਪਾ ਦਿੰਦੇ ਹੋ, ਜੇ ਮੈਂ ਤੁਹਾਨੂੰ ਮੰਦਾ ਚੰਗਾ ਬੋਲਾਂ, ਤੁਸੀਂ ਮੈਨੂੰ ਦਸ ਗੱਲਾਂ ਸੁਣਾ ਦਿਓ ਤਾਂ ਹਿਸਾਬ ਤਾਂ ਬਰਾਬਰ ਹੋ ਗਿਆ।
ਹੂੰ ਹੂੰ
ਅੱਜ ਵੀ ਜਦੋਂ ਕੰਗਨਾ ਏਅਰਪੋਰਟ 'ਤੇ ਆਈ ਸੀਗੀ ਕਿਰਾ, ਉਹਦੇ ਨਾਲ ਬਦਤਮੀਜ਼ੀ ਕੀਤੀ ਗਈ ਕਿਰਾ ਇੱਕ ਅਫਸਰ ਵੱਲੋਂ, ਲੇਕਿਨ ਉਹਨਾਂ ਦੀ ਕੰਮ ਹੈ ਹਿਫਾਜ਼ਤ ਕਰਨਾ।
ਹੂੰ
ਕੋਈ ਗੱਲ ਨਹੀਂ ਆ, ਕੰਗਨਾ ਦੀ ਫਿਲਮ ਜੇ ਸੈਂਸਰ ਨੇ ਪਾਸ ਕਰਤੀ ਤਾਂ ਪੰਜਾਬ ਦੇ ਵਿੱਚ ਲੱਗੂਗੀ ਲੱਗੂਗੀ, ਅਸੀਂ ਵੀ ਦੇਖ ਕੇ ਆਵਾਂਗੇ। ਜੇ ਨਹੀਂ ਉਹਦੇ ਵਿੱਚ ਕੋਈ ਗੜਬੜੀ ਹੈਗੀ ਆ ਤਾਂ ਸੈਂਸਰ ਬੋਰਡ ਅਸੀਂ ਨਾ ਪਾਸ ਕਰੇ ਕਰਾ। ਪਰ ਇੱਦਾਂ ਨਹੀਂ ਆ ਵੀ ਹਾਂ ਪਹਿਲਾਂ ਕਹਿੰਦੇ ਸੀਗੇ ਆਹ ਜੀ ਅਸੀਂ ਜੀਓ ਦੇ ਟਾਵਰ ਬੰਦ ਕਰਨੇ ਆ, ਫਿਰ ਰਿਲਾਇੰਸ ਪੰਪਾਂ 'ਤੇ ਆ ਗਏ, ਠੀਕ ਨੇ ਗੱਲ। ਫਿਰ ਕਹਿੰਦੇ ਜੀ ਉਹ ਗੋਦਾਮ ਜੇ ਜਿੱਥੇ ਹੈਗੇ ਆ ਅਡਾਨੀ ਅੰਬਾਨੀ ਦੇ ਬਣੇ, ਮੈਂ ਤਾਂ ਦੇਖੇ ਵੀ ਨਹੀਂ ਕਰਾ, ਲੇਕਿਨ ਉੱਥੇ ਕਿਸਾਨ ਵੇਚਣ ਜਾ ਰਹੇ ਆ, ਉਹ ਕਹਿੰਦੇ ਸਾਨੂੰ ਫਾਇਦਾ ਵਾ ਕਰਾ। ਸਾਡੇ ਗੋਦਾਮਾਂ ਦੇ ਵਿੱਚ ਸਰਕਾਰੀ ਦੇ ਵਿੱਚ ਕੀ ਹੋ ਰਿਹਾ ਵਾ ਕਰਾ? ਸਾਰੀ ਕਣਕ ਜਿੰਨੀ ਵੀ ਹੈਗੀ ਤੁਸੀਂ ਗੋਦਾਮਾਂ ਦੇ ਵਿੱਚ ਜਾ ਕੇ ਦੇਖ ਲਓ ਕਰਾ।
ਪੈਸਾ ਭਰਦੀ ਹੈ ਕੇਂਦਰ ਸਰਕਾਰ, ਖਰਾਬ ਕਰਦੀ ਆ ਪੰਜਾਬ ਸਰਕਾਰ। ਸਾਰੇ ਗੋਦਾਮਾਂ ਦੀਆਂ ਬੋਰੀਆਂ ਪਾਟੀਆਂ ਪਈਆਂ ਨੇ, ਤਨਖਾਹ ਦੇਣੀ ਹੁੰਦੀਆਂ ਨੇ, ਸਾਰਾ ਕੁਝ ਹੋਣਾ ਪੈਂਦਾ ਵਾ। ਪਹਿਲਾਂ ਪਹਿਲਾਂ
ਨਹੀਂ, ਪੰਜਾਬ ਸਰਕਾਰ ਤਾਂ ਕੰਮ ਕਹਿੰਦੇ ਬਹੁਤ ਵਧੀਆ ਕਰ ਰਹੀ ਆ।
ਕਿਹੜੇ ਕੰਮ ਕਰਦੀ ਬਹੁਤ ਵਧੀਆ?
ਕਹਿੰਦੇ ਆ ਜੀ ਬੱਸਾਂ ਦੇ ਕਿਰਾਏ ਫ੍ਰੀ ਨੇ ਮਹਿਲਾਵਾਂ ਨੂੰ, ਹੋਰ ਇਸ ਤਰ੍ਹਾਂ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਪਏ ਆ।
ਉਹ ਬਾਈ ਜੀ ਬਾਈ ਜੀ ਮੈਨੂੰ ਤਾਂ ਬਾਹਲੀਆਂ ਸਹੂਲਤਾਂ ਕੋਈ ਲੱਗਿਆ ਨਹੀਂ ਆ ਅੱਜ ਤੱਕ। ਕਿਸਾਨ ਸਾਰੇ ਪਰੇਸ਼ਾਨ ਹੋਏ ਆ, ਐਨ ਓ ਸੀ ਦਾ ਨਹੀਂ ਪਤਾ ਲੱਗਿਆ।
ਹੂੰ
ਵਿਧਾਨ ਸਭਾ ਦੇ ਵਿੱਚ ਕਹਿ ਦਿੰਦੇ ਐਨ ਓ ਸੀ ਦੀ ਲੋੜ ਨਹੀਂ ਆ, ਤਹਿਸੀਲਦਾਰ ਕਹਿੰਦਾ ਲੋੜ ਆ ਜੀ ਲਿਆਓ।
ਹੂੰ
ਅੱਜ ਤੱਕ ਆਹ ਨਹੀਂ ਫੰਡਾ ਪਤਾ ਲੱਗਿਆ ਤੇ ਹੁਣ ਤੁਸੀਂ ਦੋ ਚਾਰ ਦਿਨਾਂ ਨੂੰ ਦੇਖ ਲਿਓ, ਤਹਿਸੀਲਦਾਰ ਨੇ ਪੰਗਾ ਪੈਣਾ ਮੇਰਾ।
ਠੀਕ ਹੈ।
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢਿਆ। ਔਰ ਦੂਜੀ ਗੱਲ ਜਿਹੜੀ ਆ, ਅੱਜ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਸਾਥੀ ਸਾਰੇ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ। ਉਹਦੇ 'ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ। ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਸਾਨੂੰ ਇਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ, ਜਿਹੜੀ ਬੀਜੇਪੀ ਲੈ ਕੇ ਚੱਲਦੀ ਹੈ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ, ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਸ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ। ਸਾਡੇ 'ਚ ਨਾ ਕੋਈ ਬੜਾ ਨਾ ਕੋਈ ਛੋਟਾ, ਇਹ ਭਾਜਪਾ ਦੀ ਸੋਚ ਆ ਔਰ ਇਸ ਤੇ ਹੀ ਪਹਿਰਾ ਦਿੰਦੇ ਹਾਂ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਮੋਦੀ ਜੀ ਅੱਸੀ ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਆ ਔਰ ਉਹ ਮਿਲ ਵੀ ਰਿਹਾ। ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗੌਰਮੈਂਟਸ ਦੇ ਥਰੂ ਜਾਣਾ ਹੁੰਦਾ, ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ। ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜ੍ਹੇ ਰਹਿਣਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਸਾਰੇ। ਠੀਕ ਹੈ ਜੀ, ਹੋਰ ਕੋਈ ਪੁੱਛਣਾ ਤੁਸੀਂ?
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਅਹ ਕਿਵੇਂ ਦੇਖਦੇ ਹੋ?
ਹਾਂਜੀ,
ਕਾਂਗਰਸ ਨੇ ਅਹ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ, ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਸੀ।
ਦੇਖੋ, ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ, ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ, ਇਹ ਝੂਠ ਬੋਲਦੇ ਆ, ਭਾਜਪਾ ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ, ਜਿਹੜੇ ਘਰ ਬਣੇ ਹੋਏ ਆ, ਉਹਨਾਂ ਨੂੰ ਲਿਜਾ ਕੇ, ਦਿੱਲੀ ਸਾਡੀ ਰਾਜਧਾਨੀ ਆ, ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ। ਬਾਕੀ ਤਾਂ ਬੱਸਾਂ ਤੇ, ਕਾਰਾਂ ਤੇ, ਹੋਰ ਵਹੀਕਲਸ ਤੇ, ਸਾਰਿਆਂ ਤੇ ਜਾ ਸਕਦੇ ਆ, ਆ ਸਕਦੇ ਆ, ਖੁੱਲ੍ਹਾ ਇਹਨਾਂ ਨੂੰ। ਔਰ ਇਹ ਰੈਲੀ ਕਰਕੇ ਵੀ ਆਏ ਆ। ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ, ਉਹ ਝੂਠ ਕਹਿੰਦਾ। ਪਹਿਲੀ ਗੱਲ ਇਹ ਹੈ, ਇਹ ਰਸਤਾ ਨਹੀਂ, ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ।
ਔਰ ਹੁੱਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਦਿੰਦੇ ਆ। ਪੋਲੀਟੀਸ਼ਨ ਜਿਹੜੇ ਆ, ਇਸ ਪਰਿਸਥਿਤੀ ਦਾ ਨਿਰਮਾਣ ਕਰਨ 'ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ 'ਚ ਕਿਸਾਨਾਂ ਨੂੰ, ਉਹਨਾਂ ਦਾ ਹੱਥ ਆ। ਭਾਜਪਾ ਜਿਹੜੀ ਆ, ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ, ਬਹੁਤ ਜਲਦੀ ਵਿਚਾਰ ਚੱਲ ਰਿਹਾ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ, ਮਾਨਨੀय ਸ਼ਿਵਰਾਜ ਸਿੰਘ ਚੌਹਾਨ ਜੀ, ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ, ਉਹਨਾਂ ਦੀ ਮੀਟਿੰਗ ਹੋਈ ਆ ਪੰਜਾਹ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ, ਲੀਡਰਾਂ ਨਾਲ। ਇਸੇ ਤਰ੍ਹਾਂ ਦੇਸ਼ ਦੇ ਅੰਦਰ ਅੱਠ ਸੌ ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ, ਕਿਉਂਕਿ ਖੇਤੀ ਜਿਹੜੀ ਹੈ ਨਾ, ਉਹ ਜਿਹੜਾ ਜੇ ਜਿਹੜੀ ਇਹ ਗੱਲ ਕਰਦੇ ਆ, ਇਹ ਗਲਤ ਕਰਦੇ ਆ। ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਆ, ਕਿਸੇ ਜਗ੍ਹਾ ਕਾਜੂ ਦੀ ਹੁੰਦੀ ਆ, ਕਿਸੇ ਜਗ੍ਹਾ ਬਦਾਮ ਦੀ ਹੁੰਦੀ ਆ, ਕਿਸੇ ਜਗ੍ਹਾ ਝੋਨਾ ਹੁੰਦਾ, ਕਿਸੇ ਜਗ੍ਹਾ ਕਣਕ ਹੁੰਦੀ ਆ। ਇਹ ਸਭ ਅਲੱਗ-ਅਲੱਗ ਨੇ ਬਈ, ਸੁਣ ਲਓ ਧਿਆਨ ਨਾਲ ਹੈ। ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ ਸੌ ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਆ, ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ। ਇੱਕ ਜਗ੍ਹਾ ਪੂਰੀ ਇੱਕ ਮੁਸ਼ਤ ਇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ, ਉਹ ਸਟੇਟ ਸਬਜੈਕਟ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ, ਉਸ ਨਾਲ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ। ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ, ਦੇਖੋ ਮੈਂ ਅੱਜ ਕਹਿਣਾ, ਹਰਿਆਣੇ ਦੇ ਲੋਕ ਦੇਖ ਲੈਣ, ਤੁਹਾਡੇ ਮਾਧਿਅਮ ਨਾਲ ਕਹਿ ਰਿਹਾ, ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ, ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ, ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ, ਨਿੰਦਾ ਕਰਨ ਲੱਗੇ ਹੋਏ, ਬੀਜੇਪੀ ਵਿਰੋਧੀ ਹੈ। ਬੀਜੇਪੀ ਵਿਰੋਧੀ ਨਹੀਂ ਹੈ। ਬੀਜੇਪੀ ਨੇ ਉੱਥੇ ਤੇਈ ਫਸਲਾਂ ਤੇ ਐਮਐਸਪੀ ਦੇ ਰੱਖੀ ਹੈ, ਠੀਕ ਹੈ। ਔਰ ਬੀਜੇਪੀ ਨੇ ਉੱਥੇ ਆ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ, ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ। ਜਿਹੜੀ ਭਰਪਾਈ ਯੋਜਨਾ ਕੀਮਤ ਦੀ, ਉਹ ਬੀਜੇਪੀ ਨੇ, ਕੇਂਦਰ ਨੇ ਲਾਗੂ ਕੀਤੀ ਹੋਈ ਆ, ਉਹ ਪੈਸਾ ਉਹਨਾਂ ਨੂੰ ਦਿੰਦੇ ਆ। ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ? ਇਹ ਨਹੀਂ ਆਪਦੀ ਗੱਲ ਕਰਦੇ। ਇਸ ਕਰਕੇ ਕਿਸਾਨ ਨੂੰ ਮੈਂ ਕਹਿੰਦਾ ਕਿ ਆਪਣਾ ਭਲਾ ਬੁਰਾ ਪਛਾਣੋ, ਅਸੀਂ ਤੁਹਾਡੇ ਨਾਲ ਆ। ਮੋਦੀ ਜੀ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਆ। ਮੈਨੂੰ ਇੱਕੋ ਹੀ ਗੱਲ ਤੇ ਤਾਂ ਮੇਰੇ ਨਾਲ ਔਖੇ ਹੁੰਦੇ ਸੀ ਕਿ ਬਈ ਮੈਂ ਇਹੀ ਕਹਿੰਦਾ ਸੀ, ਸਾਡਾ ਪ੍ਰਧਾਨ ਮੰਤਰੀ ਕਿਸਾਨ ਹਿੱਤੂ ਆ, ਸਾਡੇ ਕਾਨੂੰਨ ਚੰਗੇ ਆ ਔਰ ਸਾਡੀ ਜਿਹੜੀ ਆ ਖੇਤੀ ਦਾ ਕਿਸਾਨਾਂ ਦੇ ਲਈ ਭਲਾ ਜਿਹੜਾ ਅਸੀਂ ਕਰਦੇ ਆ, ਉਹ ਸਾਡੇ ਦੂਜਿਆਂ ਨਾਲੋਂ ਬਿਹਤਰ ਆ। ਤਾਂ ਉਹਨਾਂ ਨੇ ਕਿਹਾ ਆ ਕਾਨੂੰਨਾਂ ਦਾ ਐਵੇਂ ਹੀ ਝਗੜਾ ਪਾ ਲੈਂਦੇ ਆ। ਜਦੋਂ ਇੱਕ ਵਾਰ ਹੱਥ ਜੋੜ ਕੇ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਸਾਡੇ ਪ੍ਰਧਾਨ ਮੰਤਰੀ ਜੀ ਨੇ ਵਾਪਸ ਲੈ ਲਏ। ਲੋਕਾਂ ਨੂੰ ਗਲਤਫਹਿਮੀ ਪਾਉਣ ਲਈ ਇਹ ਕਾਨੂੰਨ ਲਾਗੂ ਕਰਨਗੇ, ਇਹਨੇ ਬਿਆਨ ਦਿੱਤਾ, ਉਹਨੇ ਦਿੱਤਾ, ਬਿਲਕੁਲ ਲਾਗੂ ਨਹੀਂ ਹੋਣੀ।
ਗਰੇਵਾਲ ਸਾਹਿਬ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਪਿੰਡਾਂ ਦੇ ਵਿੱਚ ਭਾਜਪਾ ਕਿਸ ਤਰੀਕੇ ਦੇ ਨਾਲ ਸਰਵਾਈਵ ਕਰੂ, ਕਿਸ ਤਰੀਕੇ ਨਾਲ ਦੇਖਦੇ?
ਦੇਖੋ, ਪਹਿਲੀ ਗੱਲ ਤਾਂ ਇਹ ਸਿੰਬਲ ਤੇ ਨਹੀਂ ਹੋ ਰਹੀਆਂ ਚੋਣਾਂ, ਚੰਗੀ ਗੱਲ ਹੈ, ਅਸੀਂ ਵੀ ਇਸ ਹੱਕ 'ਚ ਹਾਂ। ਪਰ ਸਾਡੀ ਪ੍ਰੈਜ਼ੈਂਸ ਸਭ ਜਗ੍ਹਾ ਹੈਗੀ ਆ, ਸਾਡੇ ਲੋਕ ਤਿਆਰੀ ਕਰ ਰਹੇ ਆ ਔਰ ਲੋਕਾਂ ਦੀ ਸੇਵਾ ਕਰਨਗੇ ਉੱਥੇ, ਕਿਉਂਕਿ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਭਾਰਤ ਪਿੰਡਾਂ ਦਾ ਦੇਸ਼ ਆ, ਇਹਦੀ ਤਰੱਕੀ ਦਾ ਆਧਾਰ, ਇਹਦੇ ਵਿਕਾਸ ਦਾ ਆਧਾਰ ਪਿੰਡਾਂ ਤੋਂ ਹੀ ਬਣਦਾ। ਤਾਂ ਪਿੰਡਾਂ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ ਸੇਵਾ ਕਰਨ ਦੀ? ਪੰਚਾਇਤਾਂ। ਤੇ ਉਹ ਪੰਚਾਇਤਾਂ 'ਚ ਅਸੀਂ ਪਾਰਟੀਸਪੇਟ ਨਹੀਂ ਕਰਾਂਗੇ ਤਾਂ ਅਸੀਂ ਪਿੰਡਾਂ ਦੇ ਭਲੇ 'ਚ ਯੋਗਦਾਨ ਕਿੱਦਾਂ ਪਾਵਾਂਗੇ? ਮੈਂ ਤਾਂ ਸਾਰਿਆਂ ਨੂੰ ਕਹਿਣਾ ਕਿ ਮਿਲ ਕੇ ਆਮ ਸਹਿਮਤੀ ਨਾਲ ਪੰਚਾਇਤਾਂ ਬਣਾਓ ਔਰ ਮਿਲ ਕੇ ਵਿਕਾਸ ਦੇ ਕੰਮ ਕਰੋ। ਦੇਸ਼ ਸਾਰਿਆਂ ਦਾ ਹੀ ਹੈ। ਜੇ ਸੜਕ ਬਣੇਗੀ, ਇੱਕ ਸੜਕ ਦਾ ਨਿਰਮਾਣ ਹੋ ਗਿਆ, ਉਹ ਇਹ ਪੁੱਛਦੀ ਹੈ ਕਿਸੇ ਨੂੰ ਤੇਰੀ ਤੇਰੀ ਕਿਹੜੀ ਜਾਤੀ ਆ, ਕਿਹੜਾ ਤੇਰਾ ਵਰਗ ਆ, ਕਿਹੜਾ ਤੇਰਾ ਧਰਮ, ਤੂੰ ਅਮੀਰ ਆ ਜਾਂ ਗਰੀਬ ਆ? ਉਹ ਸਾਰਿਆਂ ਲਈ ਹੁੰਦੀ ਹੈ। ਇਸੇ ਤਰ੍ਹਾਂ ਮੋਦੀ ਜੀ ਨੇ ਇਸੇ ਕਰਕੇ ਕਿਹਾ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ। ਅਸੀਂ ਉਸ ਮੁਤਾਬਕ ਕੰਮ ਕਰਦੇ ਹਾਂ ਔਰ ਉਹੀ ਸਾਡੀ ਨੀਤੀ ਰਹਿਣੀ ਹੈ। ਅਸੀਂ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੇ, ਨੋ ਡਿਸਕ੍ਰਿਮੀਨੇਸ਼ਨ, ਠੀਕ ਹੈ। ਇਸ
ਰਵਨੀਤ ਬਿੱਟੂ ਨੂੰ ਲੈ ਕੇ ਸਵਾਲ ਹੈ, ਲੁਧਿਆਣਾ ਸ਼ਹਿਰ ਮਹਿਸੂਸ ਕਰ ਰਿਹਾ ਹੈ ਕਿ ਰਵਨੀਤ ਬਿੱਟੂ ਲੁਧਿਆਣਾ ਨੂੰ ਜਿਹੜਾ ਛੱਡ ਗਏ।
ਹਾਂਜੀ, ਦੇਖੋ, ਇਹ ਤੁਸੀਂ ਬਿੱਟੂ ਜੀ ਤੋਂ ਪੁੱਛੋ ਤਾਂ ਚੰਗੀ ਗੱਲ ਆ। ਉਹ ਮੋਦੀ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਔਰ ਸਾਡੀ ਪਾਰਟੀ ਨੇ ਮੰਤਰੀ ਬਣਾਏ ਨੇ, ਸਾਡੇ ਮਾਨਯੋਗ ਮੰਤਰੀ ਨੇ। ਮੈਂ ਕੋਈ ਕਮੈਂਟ ਨਹੀਂ ਕਰਨਾ, ਉਹ ਤੁਹਾਡੇ ਲੁਧਿਆਣੇ ਦੇ ਆ, ਤੁਸੀਂ ਇੱਥੇ ਪੁੱਛ ਸਕਦੇ ਹੋ।
ਸਰ, ਲੁਧਿਆਣੇ ਦੇ ਸੀ, ਪਰ ਲੋਕ ਵਿਰੋਧੀ ਪਾਰਟੀ ਨੂੰ ਕਹਿ ਰਹੇ ਨੇ ਕਿ ਉਹ ਲੁਧਿਆਣੇ ਨੂੰ ਅਲਵਿਦਾ ਕਹਿ ਕੇ ਰਾਜਸਥਾਨ ਦਾ।
ਮੈਂ ਉਸ ਵਿਸ਼ੇ ਤੇ, ਉਹ ਮੇਰਾ ਵਿਸ਼ਾ ਨਹੀਂ ਹੈ, ਠੀਕ ਹੈ ਨਾ ਗੱਲ। ਅੱਜ ਦੀ ਆ ਬੜੀ ਖੁਸ਼ੀ ਦਾ ਕੰਮ ਆ ਕਿ ਨਵੇਂ ਲੋਕ ਸ਼ਾਮਲ ਹੋ ਰਹੇ ਆ ਔਰ ਉਹ ਆਪਦਾ ਅੱਛਾ ਕੰਮ ਕਰਨ, ਮੈਂ ਉਹਨਾਂ ਦਾ ਸਵਾਗਤ ਕਰਾਂ ਤੇ ਮੈਂ ਉਸ ਵਿਸ਼ੇ ਤੇ ਬੋਲਾਂ। ਤੇ ਜਦੋਂ ਜਦੋਂ ਕੋਈ ਮੌਕਾ ਮੈਨੂੰ ਆਊਗਾ ਨਾ, ਉਦੋਂ ਮੈਂ ਬੋਲੂੰਗਾ, ਜ਼ਰੂਰ ਗੱਲ ਕਰੂੰਗਾ, ਠੀਕ ਹੈ।
ਦੇਖੋ, ਬੜੀ ਖੁਸ਼ੀ ਦਾ ਦਿਹਾੜਾ ਜਦੋਂ ਆਦਰਨੀय ਹਰਜੀਤ ਸਿੰਘ ਗਰੇਵਾਲ ਜੀ ਦੀ ਰਹਿਨੁਮਾਈ 'ਚ ਔਰ ਮੇਰੇ ਵੀਰ ਮੇਜਰ ਸਿੰਘ ਦੈਤਵਾਲ ਜੀ ਦੀ ਪ੍ਰੇਰਣਾ ਦੇ ਨਾਲ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜੀ ਦੇ ਨਾਂ ਤੋਂ ਮਸ਼ਹੂਰ ਨੇ, ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਮੈਂ ਸਾਰਿਆਂ ਦਾ ਸਵਾਗਤ ਕਰਦਾ। ਦੇਖੋ, ਜਿਸ ਢੰਗ ਦੇ ਨਾਲ ਅੱਜ ਇੱਕ ਵਿਚਾਰਿਕ ਤੌਰ ਤੇ ਹਰ ਪੰਜਾਬੀ ਵਿਕਲਪ ਦੇ ਰੂਪ 'ਚ ਉਹਨੂੰ ਨਜ਼ਰ ਆ ਰਿਹਾ ਭਾਰਤੀ ਜਨਤਾ ਪਾਰਟੀ, ਜਿਸ ਢੰਗ ਦੇ ਨਾਲ ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਨਾਲ ਘਾਣ ਹੋ ਰਿਹਾ, ਹਰ ਖੇਤਰ ਦੇ ਵਿੱਚ ਪੰਜਾਬ ਪਿਛੜਦਾ ਜਾ ਰਿਹਾ, ਤਾਂ ਉਹਨਾਂ ਬਹੁਤ ਸਾਰੇ ਸਵਾਲ ਮੇਰੇ ਵੀਰ ਨੇ, ਟੀਟੂ ਜੀ ਨੇ ਵੀ ਚੱਕੇ ਨਾ ਬਈ ਕਿਸੇ ਦੀ ਨਜ਼ਰ ਨਹੀਂ ਉਹਨਾਂ ਦੇ ਉੱਤੇ ਜਾਂਦੀ, ਸਰਕਾਰ ਭੁੱਲ ਚੁੱਕੀ ਹੈ ਉਹਨਾਂ ਚੀਜ਼ਾਂ ਨੂੰ। ਸੋ ਅੱਜ ਇਹ ਭੁਗਤ ਕੌਣ ਰਿਹਾ? ਪੰਜਾਬ ਦੀ ਜਨਤਾ। ਔਰ ਪੰਜਾਬ ਦੀ ਜਨਤਾ, ਪੰਜਾਬ ਦੀ ਰਹਿਨੁਮਾਈ ਕਰਨ ਵਾਲੇ ਸਾਰੇ ਇਸ ਗੱਲ ਤੋਂ ਖਫਾ ਨੇ ਔਰ ਉਹਨਾਂ ਨੂੰ ਵਿਕਲਪ ਦੇ ਰੂਪ 'ਚ ਮਾਨਨੀय ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਆ ਔਰ ਅੱਜ ਦਾ ਇਹ ਜੁਆਇਨਿੰਗ ਵੀ ਇਸ ਗੱਲ ਨੂੰ ਦਰਸਾਉਂਦੀ। ਸੋ ਮੈਂ ਜਿਨ੍ਹਾਂ ਭਰਾਵਾਂ ਨੇ ਅੱਜ ਜੁਆਇਨ ਕੀਤਾ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ, ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ।